ਬਿਕਰਮਜੀਤ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਹੈ ਤੇ ਉਸ ਉੱਪਰ ਮੁਸੀਬਤਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਆਪਾਂ ਅਕਸਰ ਹੀ ਦੇਖਿਆ ਕਿ ਜਦੋਂ ਕੋਈ ਰਾਜਨੀਤਿਕ ਬੰਦਾ ਜੇਲ੍ਹ ਵਿੱਚ ਚਲਾ ਜਾਂਦਾ ਤਾਂ ਉਸ ਦੇ ਪਰਿਵਾਰ ਨਾਲ ਕੋਈ ਵੀ ਰਾਜਨੇਤਾ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਖਹਿਬਾਜ਼ੀ ਨਹੀਂ ਰੱਖਦਾ। ਪਰ ਆਮ ਆਦਮੀ ਪਾਰਟੀ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨਾਲ ਬੁਰੀ ਕਰਨ ਤੇ ਆਏ ਹੋਏ ਆ ਤੇ ਹੁਣ ਉਹਨਾਂ ਦਾ ਅਗਲਾ ਨਿਸ਼ਾਨਾ ਨੇ ਗਨੀਵ ਕੌਰ ਮਜੀਠੀਆ, ਜੋ ਕਿ ਬਿਕਰਮਜੀਤ ਮਜੀਠੀਆ ਦੀ ਪਤਨੀ ਹੈ। ਗਨੀਵ ਕੌਰ ਮਜੀਠੀਆ ਵਿਧਾਨ ਸਭਾ ਦੀ ਮੈਂਬਰ ਚੁਣੀ ਗਈ ਆ ਤੇ ਜਦੋਂ ਬਿਕਰਮਜੀਤ ਮਜੀਠੀਆ ਨੂੰ ਵਿਜੀਲੈਂਸ ਦੀ ਟੀਮ ਗ੍ਰਿਫਤਾਰ ਕਰਨ ਆਈ ਤਾਂ ਗਨੀਵ ਕੌਰ ਮਜੀਠੀਆ ਨੇ ਮੁੱਖ ਮੰਤਰੀ ਉੱਪਰ ਕਾਫੀ ਸਵਾਲ ਚੁੱਕੇ ਕਿ ਮੁੱਖ ਮੰਤਰੀ ਦੁਰਵਰਤੋਂ ਕਰ ਰਹੇ ਆ ਵਿਜੀਲੈਂਸ ਟੀਮ ਦੀ ਤੇ ਉਹਨਾਂ ਨੂੰ ਰਾਜਨੀਤਿਕ ਵਿਰੋਧੀ ਕਰਕੇ ਸ਼ਿਕਾਰ ਬਣਾਇਆ ਜਾ ਰਿਹਾ, ਉਹਨਾਂ ਦਾ ਕੋਈ ਵੀ ਕਸੂਰ ਨਹੀਂ। ਪਰ ਪਹਿਲਾਂ ਬਿਕਰਮਜੀਤ ਮਜੀਠੀਆ ਪੱਟਾਂ ਤੇ ਥਾਪੀਆਂ ਤੇ ਮੁੱਛਾਂ ਨੂੰ ਤਾਅ ਦੇ ਕੇ ਮੁੱਖ ਮੰਤਰੀ ਨੂੰ ਚੈਲੰਜ ਕਰ ਰਿਹਾ ਸੀ, ਪਰ ਜਦੋਂ ਵਿਜੀਲੈਂਸ ਦੀ ਟੀਮ ਘਰ ਪਹੁੰਚੀ ਤਾਂ ਹੱਕਾ ਬੱਕਾ ਰਹਿ ਗਿਆ ਮਜੀਠੀਆ ਪਰਿਵਾਰ। ਦੇਖਿਆ ਜਾਵੇ ਪਹਿਲਾਂ ਰਾਜਨੀਤਿਕ ਪਾਰਟੀਆਂ ਮਜੀਠੀਆ ਦੀ ਹਮਾਇਤ ਕਰ ਰਹੀਆਂ ਸਨ, ਪਰ ਲੋਕਾਂ ਦਾ ਰੋਹ ਵੇਖ ਕੇ ਉਹਨਾਂ ਨੇ ਵੀ ਚੁੱਪੀ ਧਾਰ ਲਈ ਤੇ ਬੀਜੇਪੀ ਨਾਲ ਅਕਾਲੀ ਦਲ ਦਾ ਕੋਈ ਗਠਬੰਧਨ ਨਹੀਂ ਸੀ, ਇਸ ਕਰਕੇ ਸੈਂਟਰ ਤੋਂ ਵੀ ਕੋਈ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਤੇ ਹੁਣ ਜਦੋਂ ਸੈਸ਼ਨ ਚੱਲ ਰਿਹਾ ਸੀ ਤਾਂ ਵਿਧਾਨ ਸਭਾ ਦਾ, ਉਦੋਂ ਗਨੀਵ ਮਜੀਠੀਆ ਨਾਲ ਬਹੁਤ ਬੁਰੀ ਹੋਈ। ਗਨੀਵ ਮਜੀਠੀਆ ਆਪਣੇ ਘਰ ਵਾਲੇ ਦਾ ਪੱਖ ਰੱਖਦੇ ਹੋਏ ਕਹਿੰਦੀ ਹੈ ਕਿ ਵਿਜੀਲੈਂਸ ਦੀ ਟੀਮ ਆਖ ਰਹੀ ਹੈ ਬਿਕਰਮਜੀਤ ਮਜੀਠੀਆ ਦੀ ਹਿਮਾਚਲ ਵਿੱਚ ਬਹੁਤ ਸਾਰੀ ਪ੍ਰਾਪਰਟੀ ਆ ਤੇ ਪੰਜ ਸੌ ਚਾਲੀ ਕਰੋੜ ਮਿਲਿਆ। ਉਸਨੇ ਆਪਣੇ ਅੰਦਾਜ਼ ਵਿੱਚ ਕਿਹਾ, ਪਰ ਉਹ ਨਾਨ ਪੋਲੀਟੀਕਲ ਪਰਿਵਾਰ ਦੇ ਵਿੱਚੋਂ ਆ ਤੇ ਪਹਿਲਾਂ ਸਿਆਸਤ ਦੇ ਵਿੱਚ ਜ਼ਿਆਦਾ ਸਰਗਰਮ ਨਹੀਂ ਰਹੀ, ਇਸ ਕਰਕੇ ਉਸਨੇ ਇਹ ਗੱਲ ਕਹੀ ਕਿ ਜੇਕਰ ਪੰਜ ਸੌ ਚਾਲੀ ਕਰੋੜ ਨਾ ਮਿਲਿਆ ਤਾਂ ਸਰਕਾਰ ਉਸ ਨੂੰ ਦੇਵੇਗੀ, ਜਿਸ ਤੋਂ ਬਾਅਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਪਾਰਾ ਚੜ੍ਹ ਗਿਆ। ਭਾਵੇਂ ਗਨੀਵ ਕੌਰ ਮਜੀਠੀਆ ਉੱਥੇ ਨਹੀਂ ਸੀ, ਪਰ ਉਸ ਦੀ ਸੀਟ ਵੱਲ ਹੱਥ ਕਰਕੇ ਕਿਹਾ ਕਿ ਇਹਨਾਂ ਨੇ ਪੰਜਾਬ ਨੂੰ ਇੰਨਾ ਲੁੱਟਿਆ ਤੇ ਜਦੋਂ ਜਵਾਬ ਦੇਣ ਦੀ ਵਾਰੀ ਆਈ ਤਾਂ ਤੁਸੀਂ ਵਿਧਾਨ ਸਭਾ ਵਿੱਚੋਂ ਹੀ ਗਾਇਬ ਹੋ ਗਏ ਤੇ ਤੁਸੀਂ ਮੀਡੀਆ ਸਾਹਮਣੇ ਕਹਿ ਰਹੇ ਹੋ ਕਿ ਦੇਣਗੇ ਪੰਜ ਸੌ ਚਾਲੀ ਕਰੋੜ। ਤੇ ਜਿਵੇਂ ਹੀ ਇਹ ਬਿਆਨ ਦਿੱਤਾ ਤਾਂ ਸਿਆਸੀ ਭੂਚਾਲ ਆ ਗਿਆ। ਵਿਰੋਧੀ ਇਸ ਨੂੰ ਔਰਤ ਦੇ ਖਿਲਾਫ ਬਿਆਨਬਾਜ਼ੀ ਆਖਣ ਲੱਗੇ ਤੇ ਸਪੋਰਟਰ ਆਖਣ ਲੱਗੇ ਕਿ ਨਸ਼ਾ ਕੋਈ ਵੀ ਵੇਚੇ, ਜਾਂ ਵੇਚਦਾ ਸੀ। ਮੁੱਖ ਮੰਤਰੀ ਇਮਾਨਦਾਰ ਹੈ, ਉਸ ਨੂੰ ਬਖਸ਼ੇਗਾ ਨਹੀਂ। ਤੇ ਦੂਜੇ ਪਾਸੇ ਅਕਾਲੀ ਆਗੂ ਕਹਿ ਰਹੇ ਆ ਕਿ ਮਜੀਠੀਏ ਨੂੰ ਤਾਂ ਅੰਦਰ ਹੀ ਡੀਏ ਦੇ ਕੇਸ ਵਿੱਚ ਕੀਤਾ ਤੇ ਦੂਜੇ ਪਾਸੇ ਮੁੱਖ ਮੰਤਰੀ ਮੀਡੀਆ ਸਾਹਮਣੇ ਝੂਠ ਬੋਲ ਰਹੇ ਆ ਕਿ ਉਹਨਾਂ ਉੱਪਰ ਨਸ਼ਾ ਤਸਕਰੀ ਦਾ ਕੇਸ ਬਣਾਇਆ। ਤੇ ਉਹਨਾਂ ਆਖਿਆ ਜੇ ਮੁੱਖ ਮੰਤਰੀ ਜੁਰਤ ਰੱਖਦਾ ਤਾਂ ਆਖ ਕੇ ਵਿਖਾਵੇ ਕਿ ਉਸ ਨੂੰ ਨਸ਼ੇ ਦੇ ਕੇਸ ਵਿੱਚ ਅੰਦਰ ਕੀਤਾ। ਤੇ ਅੱਗੇ ਵੇਖਣਾ ਹੋਵੇਗਾ ਕਿ ਸਿਆਸਤ ਕੀ ਰੰਗ ਲੈਂਦੀ।